ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਆਪ ਇੱਥੇ ਉਪਸਥਿਤ ਹੋਏ ਹੋ, ਸਾਰਿਆਂ ਦਾ ਡਾਕਟਰ ਬੀ ਡੀ ਸਚਦੇਵਾ ਮੈਮੋਰੀਅਲ ਫਾ- ਸੁਸਾਇਟੀ ਫਾਜ਼ਿਲਕਾ ਵੱਲੋਂ ਸਾਰਿਆਂ ਦਾ ਹੀ ਧੰਨਵਾਦ ਕੀਤਾ ਜਾਂਦਾ ਹੈ। ਜੋ ਅੱਜ ਦਾ ਇਹ ਆਪਾਂ ਸਮਾਂ ਰੱਖਿਆ, ਆਪ ਸਭ ਜਾਣਦੇ ਹੋ, ਜੰਮੂ ਕਸ਼ਮੀਰ ਦੇ ਪਹਿਲਗਾਮ ਵਿਖੇ ਅੱਤਵਾਦੀ ਹਮਲੇ ਦੇ ਦੌਰਾਨ ਜੋ ਬੇਕਸੂਰ ਲੋਕ ਮਾਰੇ ਗਏ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ, ਉੱਥੇ ਉਹ ਲੋਕ ਵਿਛੜ ਗਏ। ਕੋਈ ਕਿਸੇ ਦਾ ਪੁੱਤਰ ਸੀ, ਕਿਸੇ ਦਾ ਬਾਪ ਸੀ। ਸਤਿਗੁਰੂ ਜੀ ਕਿਰਪਾ ਕਰਨ, ਆਪਾਂ ਸਾਰਿਆਂ ਨੇ ਦੇਸ਼ ਦੇ ਅਮਨ ਚੈਨ ਲਈ ਅਰਦਾਸ ਕੀਤੀ ਹੈ। ਸਤਿਗੁਰੂ ਸਾਡੀ ਅਰਦਾਸ ਜ਼ਰੂਰ ਸੁਣਨ ਔਰ ਜਿਨ੍ਹਾਂ ਨੇ ਇਹ ਪਾਪ ਕਮਾਇਆ ਹੈ, ਗੁਰੂ ਉਹਨਾਂ ਨੂੰ ਵੀ ਉਹ ਜਿਹੜੀ ਹੈ ਸਜ਼ਾ ਜਿਹੜੀ ਹੈ ਜ਼ਰੂਰ ਮਿਲੇਗੀ ਔਰ ਜਿਹੜੇ ਪਰਿਵਾਰ ਜਿਨ੍ਹਾਂ ਨਾਲ ਅਨਿਆਏ ਹੋਇਆ ਹੈ, ਉਹਨਾਂ ਨੂੰ ਜਿਹੜੀ ਹੈ ਸਾਡੀ ਅਰਦਾਸ ਹੈ, ਉਹਨਾਂ ਨੂੰ ਜਿਹੜਾ ਹੈ ਉਹ ਸਤਿਗੁਰ ਕਿਰਪਾ ਕਰਨ, ਉਹਨਾਂ ਨੂੰ ਨਿਆਂ ਜਿਹੜਾ ਜ਼ਰੂਰ ਮਿਲਣਾ ਚਾਹੀਦਾ ਹੈ। ਸੋ ਆਉਣ ਵਾਲੇ ਸਮੇਂ ਵਿੱਚ ਦੇਸ਼ ਵਿੱਚ ਅਮਨ ਚੈਨ ਸ਼ਾਂਤੀ ਬਣੀ ਰਹੇ। ਸਾਡੇ ਬੱਚੇ, ਸਾਡੇ ਪਰਿਵਾਰ, ਅਸੀਂ ਹਰ ਸਾਲ ਹੀ ਘੁੰਮਣ ਜਾਂਦੇ ਹਾਂ ਅਤੇ ਇਸ ਵਾਸਤੇ ਉਹ ਅਮਨ ਚੈਨ ਸ਼ਾਂਤੀ ਹੋਵੇਗੀ ਅਤੇ ਅਸੀਂ ਅੱਗੇ ਤੋਂ ਜਾ ਪਾਵਾਂਗੇ, ਅਤੇ ਨਹੀਂ ਤਾਂ ਇਤਨਾ ਦਹਿਸ਼ਤ ਦਾ ਮਾਹੌਲ ਬਣ ਚੁੱਕਿਆ ਹੈ, ਅਸੀਂ ਉੱਥੇ ਘੁੰਮਣ ਫਿਰਨ ਹੁਣ ਨਹੀਂ ਜਾ ਸਕਦੇ। ਸੋ ਇਸ ਵਾਸਤੇ ਸਰਕਾਰ ਨੂੰ, ਸਾਰਿਆਂ ਨੂੰ ਬੇਨਤੀ ਹੈ, ਇਹੋ ਜਿਹਾ ਮਾਹੌਲ ਅੱਗੇ ਤੋਂ ਨਾ ਬਣੇ, ਗਰੀਬ ਲੋਕਾਂ ਨਾਲ, ਜੋ ਬੇਕਸੂਰ ਲੋਕਾਂ ਨਾਲ ਜਿਹੜਾ ਅਨਿਆਂ ਨਾ ਹੋਵੇ। ਸੋ ਸਾਡੀ ਅਰਦਾਸ ਹੈ, ਜੋ ਵਿਛੜ ਗਏ ਉਹ ਸਤਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਦਾ ਨਿਵਾਸ ਸਥਾਨ ਬਖਸ਼ਿਸ਼ ਕਰੇ ਔਰ ਪਰਿਵਾਰਾਂ ਨੂੰ ਬਲ ਬੁੱਧੀ ਤਾਕਤ ਬਖਸ਼ਿਸ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।